ਹਲੇ ਤਾਂ ਕੁੜੀ ਦੇ ਵਿਆਹ ਵਾਲੀ ਮਹਿੰਦੀ ਵੀ ਨਹੀਂ ਸੀ ਉਤਰੀ ਕਿ ਪਹਿਲਾਂ ਹੀ ਵਿਆਹ ਦਾ ਪੈ ਗਿਆ ਖਿਲਾਰਾ। ਇੱਕ ਦੂਜੇ ਉੱਤੇ ਲੱਗੇ ਗੰਭੀਰ ਇਲਜ਼ਾਮ ਤੇ ਮੁੰਡੇ ਦੀ ਵਿਆਹ ਵਾਲੀ ਅਜਿਹੀ ਵੀਡੀਓ ਕਰ ਦਿੱਤੀ ਸ਼ੇਅਰ, ਜਿਸ ਨੂੰ ਦੇਖ ਕੇ ਉੱਠੇ ਵੱਡੇ ਸਵਾਲ। ਦੱਸ ਦਈਏ ਕਿ ਲੜਕੀ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਲੜਕੀ ਦੇ ਪਰਿਵਾਰ ਦੇ ਵੱਲੋਂ, ਕਿ ਮੁੰਡਾ ਨਸ਼ੇੜੀ ਨਿਕਲਿਆ। ਹਲੇ ਵਿਆਹ ਨੂੰ ਮਹਿਜ਼ 15 ਦਿਨ ਹੀ ਹੋਏ ਸੀ ਤਾਂ ਉਸਨੇ ਵਿਆਹ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਲਾਵਾਂ ਲੈਂਦੇ ਸਮੇਂ ਤੇ ਗੱਡੀ ਦੇ ਵਿੱਚੋਂ ਬਾਹਰ ਨਿਕਲਦੇ ਸਮੇਂ ਕਿਵੇਂ ਇਸਨੇ ਨਸ਼ਾ ਕੀਤਾ ਹੋਇਆ ਸੀ। ਨਜ਼ਰ ਤਸਵੀਰਾਂ ਤੇ ਮਾਰਦੇ ਹਾਂ। ਅਜੋਕੇ ਸਮੇਂ ਦੇ ਵਿੱਚ ਸਾਡੇ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਇੰਨੀ ਗਿਰਾਵਟ ਆ ਗਈ ਹੈ ਕਿ ਵਿਆਹ ਵਰਗੇ ਪਵਿੱਤਰ ਬੰਧਨ ਨੂੰ ਖੇਰੂ ਖੇਰੂ ਕਰਨ ਦੇ ਵਿੱਚ ਬਹੁਤੀ ਦੇਰੀ ਨਹੀਂ ਲਾਉਂਦੇ ਤੇ ਰਿਸ਼ਤੇ ਨੂੰ ਤਾਰ-ਤਾਰ ਕਰਨ ਦੇਣ ਵਾਲਾ ਮਾਮਲਾ ਫਗਵਾੜਾ ਤੋਂ ਸਾਹਮਣੇ ਆਇਆ, ਜਿੱਥੇ ਕਿ ਹਲੇ 15 ਦਿਨ ਪਹਿਲਾਂ ਹੀ ਵਿਆਹ ਹੋਇਆ ਸੀ ਕਿ ਇਸ ਦੌਰਾਨ ਵਿਆਹ ਦੇ ਵਿੱਚ ਰਫੜ ਪੈ ਗਿਆ। ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਲੜਕੇ ਦੇ ਉੱਤੇ ਨਸ਼ਾ ਕਰਨ ਦੇ ਇਲਜ਼ਾਮ ਲਗਾਏ ਨੇ।
ਕੀਤੀ ਆ ਕਿ ਸਾਨੂੰ ਕੁਛ ਨਹੀਂ ਚਾਹੀਦਾ, ਮੁੰਡਾ ਲਿਆਓ, ਮੁੰਡੇ ਦੇ ਅਸੀਂ ਟੈਸਟ ਕਰਾਉਣੇ ਆ, ਨਮਰਦ ਦੇ ਵੀ ਕਰਾਉਣੇ ਆ ਤੇ ਨਸ਼ਾ ਕਰਦਾ ਉਹ ਵੀ ਕਰਾਉਣੇ ਆ, ਤੇ ਇਹਨੇ ਮੁੰਡਾ ਲਾਂਭੇ ਕਰ ਦਿੱਤਾ।
ਕਿੱਥੇ ਭੇਜਿਆ ਮੁੰਡਾ ਇਹਨਾਂ ਨੇ ਹੁਣ?
ਇੰਗਲੈਂਡ ਭੇਜਿਆ ਇਹਨੇ ਮੁੰਡਾ।
ਅੱਛਾ ਜੀ।
ਹਾਂਜੀ, ਇਹ ਸਾਡੀ ਕੁੜੀ ਤੇ ਬਰੇਵ ਲਾਉਂਦੇ ਆ ਕਿ ਕੁੜੀ ਪਾਸਪੋਰਟ ਲੈ ਆਈ, ਪਾਸਪੋਰਟ ਕੁੜੀ ਲਿਆਵੇ ਤਾਂ ਮੁੰਡਾ ਬਾਹਰ ਨੂੰ ਕਿੱਦਾਂ ਚੜ ਗਿਆ? ਇਹਨੇ ਮੁੰਡਾ ਇਹ ਝੂਠੇ ਕਰਕੇ ਇਹਨੇ ਮੁੰਡਾ ਪੇਸ਼ ਨਹੀਂ ਕੀਤਾ। ਜੇ ਇਹ ਸੱਚੇ ਹੁੰਦੇ ਮੁੰਡਾ ਸਾਡੇ ਸਾਹਮਣੇ ਲਿਆਉਂਦੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਮੁੰਡਾ ਬਾਹਰ ਚਲ ਗਿਆ ਜੀ?
ਸਾਨੂੰ ਪਤਾ ਲੱਗਾ, ਕਹਿੰਦੇ ਆ ਸਾਰੇ ਕਿ ਮੁੰਡਾ ਇਹਨੇ ਰਾਤੋਂ ਰਾਤ ਬਾਹਰ ਕੱਢਤਾ।
ਓਕੇ, ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਸਾਰੀ?
ਅਸੀਂ ਇਹ ਮੰਗ ਕਰਦੇ ਆ ਕਿ ਸਾਡਾ ਫੈਸਲਾ ਸਹੀ ਹੋਵੇ, ਸਾਨੂੰ ਕਿੱਦਾਂ ਹੱਕ ਮਿਲੇ ਸਾਡਾ। ਕੁੜੀ ਸੋਨਾ ਸਾਡੀ ਕੋਈ ਨਹੀਂ ਲਿਆਈ, ਇਹ ਸਿਰਫ ਜਾਣ ਕੇ ਕਰਦੇ ਆ। ਕੁੜੀ ਦਾ ਸਿਰਫ ਹਾਂ, ਝੂਠੇ ਲਗਾ ਰਹੇ ਆ ਇਹ।
ਯਾਨੀ ਕਿ ਜਿੰਨੇ ਕੁ ਆਰੋਪ ਲਗਾ ਰਹੇ ਤੁਹਾਡੇ ਤੇ ਝੂਠੇ ਲਾ ਰਹੇ ਆ।
ਅਸੀਂ ਇੰਨਾ ਸੋਨਾ ਪਾਇਆ, ਇਹਨਾਂ ਦਾ ਸੋਨਾ ਚੋਰੀ ਕਰਨੇ ਨੂੰ ਥੋੜੀ ਕੁੜੀ ਨੇ ਸੋਨਾ ਪਾਇਆ। ਇਹਨਾਂ ਦਾ ਅਸੀਂ ਕੁੜੀ ਨੂੰ ਸੈੱਟ ਪਾਇਆ, ਪੁਰਾਣੇ ਨੂੰ ਇੱਕ ਅਸੀਂ ਰਿੰਗ ਸਰਮਨੀ ਤੇ 6 ਗ੍ਰਾਮਾਂ ਦੀ ਮੁੰਦੀ ਪਾਈ, 2 ਤੋਲਿਆਂ ਦੀ ਚੈਨੀ ਪਾਈ, ਟੋਮੀ ਦੀ ਅਸੀਂ 30,000 ਦੀ ਮੁੰਡੇ ਨੂੰ ਘੜੀ ਪਾਈ, ਫਿਰ ਪੈਲਸ ਅਸੀਂ ਮੁੰਦੀ ਪਾਈ।
ਤੁਸੀਂ ਕੀ ਕੀ ਪਾਇਆ ਸੀ ਕੁੜੀ ਦੇ? ਤੇ ਕੁਛ ਲੈ ਕੇ ਆਈ ਕੁੜੀ ਨਾਲ? ਕੁਛ ਲਿਆਂਦਾ ਕਿ ਨਹੀਂ?
ਕੁੜੀ ਕੁਛ ਨਹੀਂ ਲੈ ਕੇ ਆਈ, ਕੁੜੀ ਤਾਂ ਪਜਾਮਾ ਬਨੈਣ ਦੇ ਵਿੱਚ ਆਈ।
ਕੋਈ ਦੱਸਿਆ ਸੀ ਕੁੜੀ ਨੇ ਕਿੱਥੇ ਆ ਸਮਾਨ ਸਾਰਾ ਸੋਨਾ ਕਿੱਥੇ ਆ?
ਸਾਨੂੰ ਨਹੀਂ ਦੱਸਿਆ, ਇਹਨੇ ਆਪਣੀ ਮੰਮੀ ਨੂੰ ਫੜਾਇਆ ਸੀ ਸੋਨਾ।
ਸ਼ਾਪਿੰਗ ਕਰਾਈ ਤੇ ਇੱਕ ਬੂਟ, ਸ਼ਾਪਿੰਗ ਕਰਾਈ, ਇੱਕ ਬੂਟ ਲੈ ਕੇ ਦਿੱਤੇ।
ਜਿਹੜੀਆਂ ਟੁੰਬਾਂ ਮੁੰਡੇ ਨੂੰ ਪਾਈਆਂ ਸੀ ਉਹ ਮੁੰਡੇ ਦੇ ਕੋਲ ਸੀਗੀਆਂ। ਇੱਕ ਬੂਟ ਲਿਆ ਕੇ ਦਿੱਤੇ ਤੇ ਇੱਕ ਪਜਾਮਾ ਬਨੈਣ ਲੈ ਕੇ ਦਿੱਤਾ। ਇਹ ਸਾਡੀ ਕੁੜੀ ਨੂੰ ਇਹਨੇ ਸ਼ਾਪਿੰਗ ਕਰਾਈ ਇਹਨਾਂ ਦੇ ਮੁੰਡੇ ਨੇ, ਤੇ ਉਹ ਵੀ ਇਹਨਾਂ ਦੇ ਘਰੇ ਹੀ ਆ, ਸਾਡੀ ਕੁੜੀ ਖਾਲੀ ਹੱਥੀਂ ਆਈ ਆਪਣੇ ਘਰੇ। ਇੱਕ ਪਰਸ ਲੈ ਕੇ ਦਿੱਤਾ।
ਠੀਕ ਹੈ ਜੀ।
ਦੂਜੇ ਪਾਸੇ ਟੇਚੀਆਂ ਦਾ ਪਿਆ ਖਿਲਾਰਾ ਤੇ ਸੋਨੇ ਦੇ ਗਹਿਣੇ ਦੀਆਂ ਤਸਵੀਰਾਂ ਦਿਖਾਉਂਦੇ ਹੋਏ ਇਹ ਹੈ ਲੜਕੇ ਦਾ ਪਰਿਵਾਰ। ਲੜਕੇ ਦੇ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੀ ਬਹੂ ਸਾਰਾ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਈ ਹੈ। ਆਓ ਸੁਣਦੇ ਹਾਂ।
ਸਾਨੂੰ ਤਾਂ ਭਾਜੀ ਕੋਈ ਪਤਾ ਹੀ ਨਹੀਂ ਲੱਗਾ ਕਿਹੜੀ ਕੀ ਉਹਨੂੰ ਹੋਇਆ ਕੀ ਨਹੀਂ। ਬੜੀ ਸੋਹਣੀ ਰਹੀ ਆ, ਬਾਅਦ ਵਿੱਚ 4-5 ਤਰੀਕ ਨੂੰ ਜੋ ਕੀਤਾ ਉਹਨੇ ਕੀਤਾ।
ਕਰਕੇ ਕਿਉਂ ਗਈ ਏਦਾਂ ਸਮਾਨ ਇਹ?
ਪਤਾ ਨਹੀਂ, ਕੋਈ ਦੱਸਦੀ ਤਾਂ ਫੇਰ ਹੀ ਪਤਾ ਲੱਗਦਾ।
ਤੇ ਪੁਲਿਸ ਵਾਲੇ ਆਏ ਤੇ ਤੁਹਾਡੇ ਘਰ ਆਏ ਸੀ, ਕਿੱਥੋਂ ਆਏ ਸੀ ਕੁਝ ਪਤਾ?
ਇੱਥੋਂ ਪਤਾਰਿਓਂ ਆਏ ਆ।
ਕੀ ਕਹਿੰਦੇ ਤੁਹਾਨੂੰ ਆ ਕੇ ਉਹ?
ਉਹਨਾਂ ਨੇ ਇਹ ਕਿਹਾ ਤੁਹਾਡੇ ਤੇ ਕੰਪਲੇਨ ਆਈ ਆ ਵੀ ਦਾਜ ਮੰਗਦੇ ਆ, ਕੁੱਟਮਾਰ ਕਰਦੇ ਆ।
ਫਿਰ ਸਮਾਨ ਤੁਹਾਡਾ ਵੀ ਕਿੱਦਾਂ ਤੁਸੀਂ ਚੈੱਕ ਕੀਤਾ ਆਪਣਾ ਮੁੜ ਕੇ?
ਸਮਾਨ ਤਾਂ ਫਿਰ ਉਹਨਾਂ ਦੇ ਆਇਆਂ ਤੇ ਚੈੱਕ ਕੀਤਾ ਅਸੀਂ ਵੀ। ਅਸੀਂ ਆਏ ਤਾਂ ਆਪਣੀ ਸਬਜ਼ੀ ਪਾਣੀ ਬਣਾਉਣ ਨੇ, ਰੋਟੀ ਪਾਣੀ, ਅਸੀਂ ਤਾਂ ਆਪਣੇ ਆਇਆਂ ਤੇ ਉਹਨਾਂ ਜਦੋਂ ਆਏ ਉਦੋਂ ਚੈੱਕ ਕੀਤਾ ਵੀ ਸਾਡੀ ਵੀ ਕੋਈ ਚੀਜ਼ ਗਈ ਹੋਊਗੀ।
ਤੇ ਪੁਲਿਸ ਇੱਥੇ ਸੀ ਮੌਕੇ ਤੇ ਉਦੋਂ?
ਜਦ ਹਾਂਜੀ, ਉਹ ਇੱਥੇ ਹੀ ਸੀਗਾ, ਉਹਨੂੰ ਅਸੀਂ ਦੱਸਿਆ ਸਾਡਾ ਵੀ ਸਾਰਾ ਕੁਝ ਗਿਆ ਵੀ।
ਅੱਛਾ, ਤੇ ਉਹਨਾਂ ਸਾਹਮਣੇ ਤੁਸੀਂ ਚੈਕਿੰਗ ਕੀਤੀ ਆਪਣੇ ਘਰ ਦੀ?
ਹਾਂਜੀ, ਜਦੋਂ ਉਹ ਬਾਹਰ ਬੈਠੇ ਅਸੀਂ ਉਦੋਂ ਆ ਕੇ ਇੱਥੇ ਆਪਣਾ ਡੱਬੇ ਡੁੱਬੇ ਦੇਖੇ, ਡੱਬਿਆਂ 'ਚ ਕੁਝ ਵੀ ਨਹੀਂ ਸੀਗਾ।
ਕਿੰਨਾ ਕੁ ਸਮਾਨ ਸੀਗਾ ਤੁਹਾਡਾ ਟੋਟਲ?
ਸਾਡੇ 4-4 ਤੋਲੇ ਦੇ ਦੋ ਸੈੱਟ ਸੀਗੇ ਤੇ ਇੱਕ ਇਹਦੀ ਆਪਣੀ 1.5 ਤੋਲੇ ਦੀ ਚੈਨੀ ਸੀਗੀ ਮੁੰਡੇ ਵਾਲੀ।
ਜਦੋਂ ਕੁੜੀ ਦਾ ਭਰਾ ਲੈ ਕੇ ਗਿਆ, ਤੁਹਾਨੂੰ ਇਦਾਂ ਲੱਗਾ ਨਹੀਂ ਕਿ ਮਤਲਬ ਇਹ ਇੱਥੋਂ ਭੱਜ ਕੇ ਗਈ ਹੈ ਜਾਂ ਸਮਾਨ ਲੈ ਕੇ ਗਈ ਆ?
ਨਹੀਂ, ਏਦਾਂ ਉਹਨੇ ਕੋਈ ਸਾਨੂੰ ਡਾਊਟ ਹੀ ਨਹੀਂ ਹੋਣ ਦਿੱਤਾ। ਸਾਡੇ ਕੋਲ ਬਹਿ ਕੇ ਚਾਹ ਪੀਤੀ ਆ।
ਤੇ ਜਦੋਂ ਜਦੋਂ ਗਈ ਆ, ਉਹਦੇ ਹੱਥ ਵਿੱਚ ਕੋਈ ਸਮਾਨ ਜਾਂ ਬੈਗ ਸੀਗਾ ਕੋਈ?
ਹਾਂ, ਬੈਗ ਸੀਗਾ ਉਹਦੇ ਕੋਲ।
ਕਿੱਡਾ ਕੁ ਸੀਗਾ ਬੈਗ ਉਹ?
ਐਡਾ ਬੜਾ ਬੈਗ ਸੀ, ਦਾ ਸਾਈਡ ਬੈਗ ਪਾ ਕੇ ਵਿੱਚ ਹੀ ਸੁੱਟ ਕੇ ਲੈ ਗਈ ਜੋ ਗਈ ਆ।
ਤੇ ਉਸ ਤੋਂ ਬਾਅਦ ਤੁਸੀਂ ਚੈੱਕ ਨਹੀਂ ਕੀਤਾ ਕਮਰਾ ਆ ਕੇ ਵੀ ਅੰਦਰ ਕੀ ਹਾਲਾਤ ਆ ਕੀ ਨਹੀਂ?
ਨਹੀਂ, ਸਾਨੂੰ ਕੋਈ ਡਾਊਟ ਹੀ ਨਹੀਂ ਸੀ ਉੱਥੇ। ਸਾਨੂੰ ਤੇ ਇੰਨੀ ਗੱਲ ਮੈਨੂੰ ਕਹਿ ਕੇ ਗਈ, ਮੈਂ ਰਜਾਈ ਰੱਖਣ ਦੀ ਬੈੱਡ ਵਿੱਚ, ਮੈਨੂੰ ਆ ਕੇ ਕਹਿੰਦੀ ਮੇਰਾ ਡੈਡੀ ਨਹੀਂ ਠੀਕ ਹੈਗਾ ਤੇ ਗੀਤਾ ਆਉਣ ਲੱਗਾ ਆ ਤੇ ਮੰਮੀ ਮੈਂ ਮਾੜਾ ਜਿਹਾ ਜਾਣਾ ਆ ਵੀ ਮੈਂ ਪੈਸੇ ਕਢਾ ਕੇ ਦੇਣੇ ਅਕਾਊਂਟ ਤੇ। ਅਸੀਂ ਕਿਹਾ ਚੱਲ ਜਾਇਆ। ਮੈਂ ਉਹਨੂੰ ਤੁਰੀ ਜਾਂਦੀ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਜੇ ਗੀਤੇ ਤੇਰਾ ਟਾਈਮ ਹੋਊਗਾ ਤੇ ਛੱਡ ਜਾਈਂ, ਜੇ ਤੇਰਾ ਟਾਈਮ ਨਾ ਹੋਇਆ ਤੇ ਅਸੀਂ ਜਸਕਰਨ ਨੂੰ ਭੇਜਾਂਗੇ ਤੇ ਤੈਨੂੰ ਗੁਰਪ੍ਰੀਤ ਨੂੰ ਲੈ ਆਊਗਾ।
ਜਦੋਂ ਸਮਾਨ ਤੁਸੀਂ ਆਪਣਾ ਸਾਰਾ ਦੇਖਿਆ, ਜਦੋਂ ਤੁਹਾਡੇ ਤੇ ਕੰਪਲੇਂਟ ਕੀਤੀ, ਤੁਸੀਂ ਤੁਸੀਂ ਫੋਨ ਕੀਤਾ ਉਹਨਾਂ ਨੂੰ ਦੂਜੀ ਧਿਰ ਨੂੰ ਉਧਰੋਂ ਕੁੜੀ ਵਾਲਿਆਂ ਨੂੰ?
ਹਾਂਜੀ, ਉਦੋਂ ਹੀ ਦੇਖਿਆ ਸੀ। ਉਹਨਾਂ ਨੂੰ ਮੈਂ ਫੋਨ ਕੀਤਾ, ਫਿਰ ਸਵੇਰ ਨੂੰ ਫੋਨ ਕੀਤਾ 7 ਤਰੀਕ ਨੂੰ।
ਕੀ ਕਹਿੰਦੇ ਹੁਣ ਉਹ?
ਉਹ ਮੈਨੂੰ ਕਹਿੰਦੀ ਮੰਮੀ ਮੈਂ ਭਰਾ ਮੇਰਾ ਹਵੇਲੀ ਨੂੰ ਗਿਆ ਆ ਤੇ ਮੈਂ ਉਹ ਆਉਂਦਾ ਤੇ ਫਿਰ ਮੈਨੂੰ ਛੱਡ ਕੇ ਜਾਂਦਾ ਆ।
ਨਹੀਂ, ਸਮਾਨ ਦੀ ਗੱਲਬਾਤ ਨਹੀਂ ਕੀਤੀ, ਸੋਨਾ ਕਿੱਥੇ ਗਿਆ ਸਾਡਾ?
ਸਮਾਨ ਦੀ ਉਹਨਾਂ ਅਸੀਂ ਕੋਈ ਗੱਲ ਨਹੀਂ ਕੀਤੀ। ਅਸੀਂ ਤੇ ਇਹੀ ਸਮਝਦੇ ਰਹੇ ਵੀ ਚਲੋ ਨਿਆਣਾ ਆ, ਨਿਆਣਾ ਗਲਤੀ ਫਲਤੀ ਕਰ ਹੀ ਲੈਂਦਾ ਆ। ਸਾਨੂੰ ਇਸ ਗੱਲ ਤੇ ਉਹਦੇ ਤੇ ਕੋਈ ਇਹ ਡਾਊਟ ਨਹੀਂ ਸੀ ਵੀ ਇਹ ਇਦਾਂ ਸਾਡੇ ਨਾਲ ਕਰੂਗੀ।
ਇਹ ਪਾਸਪੋਰਟ ਕਿਉਂ ਲੈ ਗਈ ਮੁੰਡੇ ਦਾ ਚੱਕ ਕੇ ਫਿਰ ਇਹ?
ਪਾਸਪੋਰਟ ਤੇ ਬਾਅਦ ਚ ਪਤਾ ਲੱਗਾ ਜਦੋਂ ਮੁੰਡਾ ਰਾਮਾ ਮੰਡੀ ਗਿਆ, ਜਦੋਂ ਦੇਖਿਆ ਉਹਨੇ ਆਪਣਾ ਕੋਈ ਚੀਜ਼ ਦੇਖੀ, ਪਾਸਪੋਰਟ ਦੇਖਿਆ, ਫਿਰ ਇਹਦੀ ਮੰਮੀ ਨੇ ਫੋਨ ਚੱਕਿਆ ਵੀ ਪਾਸਪੋਰਟ ਗੁਰਪ੍ਰੀਤ ਦਾ ਹੈ ਨਹੀਂਗਾ, ਵੀ ਮੇਰੇ ਕੋਲ ਕਿਤੇ ਡਿੱਗ ਤੇ ਨਹੀਂ ਪਿਆ। ਤੇ ਇਹਦੀ ਮੰਮੀ ਕਹਿੰਦੀ ਗੁਰਪ੍ਰੀਤ ਹਸਪਤਾਲ ਗਈ ਆ ਅੰਦਰ ਤੇ ਆਉਂਦੀ ਤੇ ਤੇਰੀ ਗੱਲ ਕਰੋ। ਨਹੀਂ ਮੁੜ ਕੇ ਇਹਨਾਂ ਨੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਕਰਾਈ।
ਤੇ ਮੁੰਡਾ ਕੰਮ ਕਾਰ ਕੀ ਕਰਦਾ ਸੀ ਉਦਾਂ ਆਪਣਾ?
ਮੁੰਡਾ ਤਾਂ ਬਾਹਰ ਹੀ ਸੀਗਾ ਇੰਗਲੈਂਡ ਵਿੱਚ ਹੀ, ਉੱਥੇ ਆਪਣੀ ਡਿਲੀਵਰੀਆਂ ਦਾ ਹੀ ਕੰਮ ਚੱਲਦਾ ਉਹਦਾ।
ਕਿੰਨੇ ਟਾਈਮ ਤੋਂ ਆਇਆ ਸੀ ਇੱਥੇ ਫਗਵਾੜੇ?
ਮਹੀਨੇ ਲਈ ਆਇਆ, ਵਿਆਹ ਤੇ ਹੀ ਆਇਆ, 12 ਤਰੀਕ ਤੋਂ ਆਇਆ ਆ।
ਅੱਛਾ, ਵਿਆਹ ਕਰਾਉਣੀ ਆਇਆ ਸੀ। ਓਕੇ, ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਤੇ ਇਹ ਕਹਿੰਦੇ ਵੀ ਜੋ ਸਾਡਾ ਲੈ ਕੇ ਗਈ ਉਹ ਸਾਡਾ ਵਾਪਸ ਕਰ ਦੇਵੇ।
ਤੇ ਜਿਹੜੀ ਕੰਪਲੇਂਟ ਤੁਹਾਡੇ ਖਿਲਾਫ ਕੀਤੀ ਹੈ, ਉਹ ਕਿੰਨੀ ਕੁ ਸੱਚਾਈ ਉਹਦੇ ਵਿੱਚ?
ਸਾਡੇ ਕੋਲ ਕੋਈ ਚੀਜ਼ ਨਹੀਂ ਉਹਦੀ ਆਈ।
ਨਹੀਂ, ਜਿਹੜੀ ਉਹ ਕਹਿੰਦੇ ਵੀ ਦਾਜ ਮੰਗਦੇ ਸਾਡੇ ਕੋਲ।
ਅਸੀਂ ਕੋਈ ਇਹ ਸਭ ਝੂਠੀ ਕੰਪਲੇਨ ਹੈ, ਨਾ ਅਸੀਂ ਦਾਜ ਦੀ ਗੱਲ ਕੀਤੀ ਆ। ਸਾਲ ਮੇਰੇ ਨਾਲ ਗੱਲ ਕਰਦੀ ਰਹੀ ਫੋਨ ਦੇ ਉੱਤੇ, ਬੜੀ ਵਧੀਆ ਰਹੀ ਆ, ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ। ਪਤਾ ਨਹੀਂ ਆ 2-4 ਦਿਨਾਂ ਚ ਇਹਨੂੰ ਹੋਇਆ ਕੀ ਆ, ਜਾਂ ਕੋਈ ਇਹਦਾ ਪਿੱਛੋਂ ਪ੍ਰੈਸ਼ਰ ਸੀਗਾ, ਇਹਦਾ ਕਾਹਦਾ ਪ੍ਰੈਸ਼ਰ ਇਹਨੂੰ ਪਿਆ ਆ ਜਿਹੜਾ ਇਹ ਇਸ ਗੱਲ ਤੇ ਪਿਆ।
ਨਹੀਂ, ਤੁਹਾਨੂੰ ਕੀ ਲੱਗਦਾ ਕੋਈ ਇਹਦਾ ਫੋਨ ਤੇ ਕੋਈ ਸਮਝਾਉਂਦਾ ਵਗੈਰਾ ਇਹਨੂੰ ਫੋਨ ਦੇ ਉੱਤੇ ਕੋਈ?
ਫੋਨ ਦੇ ਉੱਤੇ ਸਮਝਾਉਂਦਾ, ਕੋਠੇ ਦੇ ਉੱਤੇ 4-5 ਤਰੀਕ ਕੱਪੜੇ ਧੋਂਦੀ ਆ ਤਾਂ ਨਾਲ ਉਹ ਸਾਡੇ ਕੁੜੀ ਸੀਗੀ ਇੱਥੇ ਕੰਮ ਕਰਦੀ ਸਾਡੇ, ਉਹ ਕਹਿੰਦੀ ਵੀ ਪਤਾ ਨਹੀਂ ਕਿਸੇ ਮੁੰਡੇ ਨਾਲ ਗੱਲ ਕਰਦੀ ਸੀਗੀ, ਪਤਾ ਨਹੀਂ ਕਿਹਨਾਂ ਕਰਦੀ ਸੀ। ਉਹਨੂੰ ਇਹ ਕਹੀ ਗਈ ਵੀ ਜਿਹੜੀ ਉਹ ਖੱਟੀ ਟੈਂਕੀ ਵਾਲਾ ਘਰ ਉਹ ਸਾਡਾ ਆ। ਉਹ ਫਿਰ ਮੁੰਡਾ ਕੋਈ ਈਸਰਵਾਲ ਵਾਲੇ ਰੋਡ ਤੇ ਖੜਾ ਹੋਊ ਇਹਦਾ, ਉਹਨੂੰ ਦੱਸਦੀ ਹੋਊਗੀ ਵੀ ਮੈਂ ਇਸ ਘਰ 'ਚ ਰਹਿੰਦੀ ਆ।
ਤੇ ਜਿਹੜਾ ਮੁੰਡਾ ਲੈਣ ਆਇਆ ਸੀ, ਤੁਸੀਂ ਦੇਖਿਆ ਵਾਕਈ ਭਰਾ ਸੀਗਾ ਕੋਈ ਹੋਰ ਹੀ ਸੀ ਮੁੰਡਾ ਕੋਈ?
ਉਹ ਭਰਾ ਹੀ ਸੀ, ਉਹ ਭਰਾ ਹੀ ਸੀ।
ਠੀਕ ਹੈ।
ਹਾਂਜੀ, ਇਹ 21 ਤਰੀਕ ਨੂੰ ਸਾਡੇ ਲੜਕੇ ਦਾ ਜਸਕਰਨ ਸਿੰਘ ਦਾ ਵਿਆਹ ਇਹਨਾਂ ਦੇ ਪਿੰਡ ਉੱਚਾ ਗੁਰਪ੍ਰੀਤ ਕੌਰ ਸਨ of Malkit Singh ਦੀ ਲੜਕੀ ਨਾਲ ਹੋਇਆ ਸੀਗਾ ਤੇ 21 ਤਰੀਕ ਤੋਂ ਫੰਕਸ਼ਨ ਬਾਹਰ ਲੈ ਆਏ ਸੀਗੇ ਇੱਥੇ ਪ੍ਰਾਹੁਣੇ ਸਾਡੇ, ਭੈਣ ਸਾਡੀ ਸੀ, ਲੜਕੀ ਸਾਡੀ ਬਾਹਰੋਂ ਕੈਨੇਡਾ ਤੋਂ ਆਈ ਸੀ, ਭੈਣ ਇੰਗਲੈਂਡ ਤੋਂ ਆਈ ਸੀ। ਤੇ ਹਾਲੇ 4 ਤਰੀਕ ਨੂੰ ਲੜਕੀ ਸਾਡੀ ਬਾਹਰ ਨੂੰ ਜਾਂਦੀ ਆ, 5 ਤਰੀਕ ਨੂੰ ਭੈਣ ਸਾਡੀ ਜਾਂਦੀ ਆ। ਅਸੀਂ 12 ਵਜੇ ਰਾਤ ਨੂੰ ਉਹਨਾਂ ਨੂੰ ਤੋਰਦੇ ਆ ਤੇ ਸਵੇਰ ਨੂੰ 6 ਵਜੇ ਇਹ ਉੱਠਦੇ ਆ ਤੇ ਇਹ ਆਪਣੇ ਭਰਾ ਨੂੰ ਸੱਦਦੀ ਆ ਵੀ ਮੈਂ ਭਰਾ ਆਉਂਦਾ ਆ ਸੱਚ ਤੇ ਮੇਰਾ ਡੈਡੀ ਬਿਮਾਰ ਆ, ਸਾਡੇ ਗੰਨਿਆਂ ਦੇ ਪੈਸੇ ਇਹਦੇ ਅਕਾਊਂਟ ਦੇ ਵਿੱਚ ਆਉਂਦੇ ਆ, ਅਸੀਂ ਕਢਾਉਣੇ ਆ ਤੇ ਡੈਡੀ ਦੀ ਦਵਾਈ ਲੈਣ ਜਾਣਾ ਆ ਤੇ ਅਸੀਂ ਇਹਨੂੰ ਲੈ ਕੇ ਜਾਣਾ ਆ। ਤੇ ਇਹ ਅੰਦਰ ਤਿਆਰ ਹੋਈ ਆ, ਸਾਨੂੰ ਨਹੀਂ ਪਤਾ ਇਹਨੇ ਰਾਤ ਨੂੰ ਸਮਾਨ ਸਾਰਾ ਇਕੱਠਾ ਕੀਤਾ, ਕਿਹੜੇ ਵੇਲੇ ਕੀਤਾ। ਸਾਨੂੰ ਰਾਤ ਨੂੰ ਕਿਸੇ ਚੀਜ਼ 'ਚ ਕੋਈ ਨਸ਼ੀਲੀ ਦਵਾਈ ਖਿਲਾਈ, ਅਸੀਂ ਸੁੱਤੇ ਸੀਗੇ ਰਾਤ ਨੂੰ, ਇਹਨੇ ਸਾਰਾ ਸਮਾਨ ਇਕੱਠਾ ਕੀਤਾ। ਸਵੇਰ ਨੂੰ ਉਹਦੇ ਨਾਲ ਭੇਜ ਦਿੱਤੀ, ਸਾਨੂੰ ਕੋਈ ਨਹੀਂ ਪਤਾ ਲੱਗਾ ਵੀ ਕੁਝ ਲੈ ਕੇ ਗਈ ਤੇ ਲੈ ਕੇ ਗਈ। ਮੁੜ ਕੇ 6 ਤਰੀਕ ਅਸੀਂ ਇਹਦੀ ਵੇਟ ਕਰਦੇ ਰਹੇ ਵੀ ਛੱਡ ਕੇ ਜਾਣਗੇ। ਸ਼ਾਮ ਨੂੰ ਫੋਨ ਕੀਤਾ, ਇਹਨੇ ਚੱਕਿਆ ਨਹੀਂ। ਫੇਰ ਚੱਕਿਆ ਇਹਦੀ ਮਾਂ ਨੇ ਤਾਂ ਕਹਿੰਦੇ ਕੋਈ ਨਹੀਂ ਛੱਡ ਜਾਂਦੇ ਆ। ਦੂਜੇ ਦਿਨ ਸਵੇਰ ਨੂੰ ਫੇਰ ਫੋਨ ਕੀਤਾ, ਕਹਿੰਦੇ ਅਸੀਂ ਛੱਡ ਜਾਂਦੇ ਆ, ਮੁੰਡੇ ਕੰਮ 'ਚ ਗਿਆ ਮੁੰਡਾ ਆਉਂਦਾ ਤੇ ਛੱਡ ਜਾਂਦੇ ਆ। ਉਸ ਤੋਂ ਬਾਅਦ ਸ਼ਾਮ ਨੂੰ 7 ਤਰੀਕ ਸ਼ਾਮ ਨੂੰ ਸਾਡੇ ਤੇ ਕੰਪਲੇਂਟ ਪਾਤੀ ਆ ਕੁੱਟਮਾਰ ਦੀ ਤੇ ਦਾਜ ਦੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਜਦੋਂ ਇੱਥੇ ਇਤਲਾਹ ਹੋਈ ਆ, ਅਸੀਂ ਆਪਣੇ ਸਮਾਨ ਦੀ ਤਲਾਸ਼ੀ ਕੀਤੀ, ਜਾਨੂੰ ਸਾਡਾ ਸਾਰਾ ਸਮਾਨ ਗਾਇਬ ਸੀਗਾ।
ਕਿੰਨੇ ਕੁ ਅੰਕਲ, ਕਿੰਨੇ ਕੁ ਲੱਖ ਦਾ ਸੋਨਾ ਸੀਗਾ ਟੋਟਲ ਸਾਰਾ?
ਟੋਟਲ 8 ਲੱਖ ਦਾ ਸੋਨਾ ਸੀਗਾ, 2000 ਪਾਉਂਡ ਸੀਗਾ ਤੇ ਇੱਕ ਮੋਬਾਈਲ ਫੋਨ ਸੀਗਾ, ਹੈੱਡਫੋਨ ਸੀਗੇ 30,000 ਦੇ ਤੇ ਬਾਕੀ
ਸੋਨੇ 'ਚ ਅੰਕਲ ਕੀ ਕੀ ਸੀਗਾ?
ਸੋਨੇ 'ਚ ਦੋ ਸੈੱਟ ਸੀਗੇ 4-4 ਤੋਲੇ ਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇੱਕ ਚੈਨੀ ਸੀਗੀ, ਉਹ ਉਧਰੋਂ ਪਾਈ ਸੀ ਉਹਨੇ 1.5 ਤੋਲੇ ਦੀ। ਹਾਂਜੀ।
ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕੀ ਕਹਿਣਾ, ਜ਼ਰਾ ਉਹ ਵੀ ਸੁਣ ਲਓ।
ਸੁਖਦੇਵ ਭਾਜੀ, ਇੱਕ ਬਹਾਨੀ ਪਿੰਡ ਦਾ ਮੈਟਰ ਸੀਗਾ ਵੀ ਉਹਨੇ ਆਰੋਪ ਲਗਾਏ ਆ ਵੀ ਕੁੜੀ ਦਾ ਵਿਆਹ ਹੋਇਆ ਸੀਗਾ, ਕੀ ਮਾਮਲਾ?
ਮੈਂ ਐਸਏ ਸੁਖਦੇਵ ਸਿੰਘ, ਥਾਣਾ ਰਾਵਲਪਿੰਡੀ ਡਿਊਟੀ ਅਫਸਰ ਤੈਨਾਤ ਸੀ। ਅੱਜ ਪਿੰਡ ਬਹਾਨੀ ਦੀ ਪੰਚਾਇਤ, ਲੰਬੜਦਾਰ ਤੇ ਹੋਰ ਮੋਹਤਬਰ ਸੱਜਣ ਇੱਕ ਐਪਲੀਕੇਸ਼ਨ ਦੇ ਕੇ ਗਏ ਆ ਵੀ ਜਿਹੜੀ ਸਾਡੀ ਲੜਕੀ 6 ਤਰੀਕ ਨੂੰ ਘਰੋਂ ਸਾਡੇ ਗਹਿਣਾ ਲੈ ਕੇ ਚਲੀ ਗਈ ਤੇ ਦੋਵਾਂ ਧਿਰਾਂ ਨੂੰ ਬੁਲਾ ਕੇ ਦਰਿਆਫਤ ਕੀਤੀ ਜਾਊਗੀ, ਜਦ ਕਿ ਉਹਨਾਂ ਦਾ ਮੈਟਰ ਥਾਣਾ ਪਤਾਰਾ ਵਿੱਚ ਵੀ ਜ਼ਿਲ੍ਹਾ jalandhar ਵਿੱਚ ਚੱਲ ਰਿਹਾ। ਲੜਕੀ ਨੇ ਇਹ ਆਰੋਪ ਲਾਇਆ ਕਿ ਮੇਰਾ ਜਿਹੜਾ ਘਰ ਵਾਲਾ ਵਾ ਉਹ ਮੇਰੇ ਤੋਂ ਦਾਜ ਦੀ ਮੰਗ ਕਰ ਰਿਹਾ।
ਤੇ ਸਰ ਕੋਈ ਦੋਨਾਂ ਤਰ੍ਹਾਂ ਕੰਪਲੇਂਟ ਆਈ ਤੁਹਾਨੂੰ?
ਮੈਨੂੰ ਤੇ ਸਹੁਰੇ ਪਰਿਵਾਰ ਨੇ ਉਹਦੇ ਨੇ ਕੰਪਲੇਂਟ ਦਿੱਤੀ ਆ।
ਅੱਛਾ ਜੀ।
ਸਹੁਰੇ ਦਾ ਨਾਂ ਹੈਗਾ ਪਰਮਜੀਤ ਸਿੰਘ।
ਅੱਛਾ ਜੀ।
ਹਾਂਜੀ।
ਤੇ ਸਰ ਟਾਈਮ ਵਗੈਰਾ ਦਿੱਤਾ ਹੋਣਾ ਉਹਨਾਂ ਦਾ?
ਤੇ ਅੱਜ ਦਰਖਾਸਤ ਅੱਜ ਹੀ ਦੇ ਕੇ ਗਏ 9 ਤਰੀਕ ਨੂੰ ਤੇ 7 ਤਰੀਕ ਦੀ ਦਰਖਾਸਤ ਉਹਨਾਂ ਦੀ ਉੱਥੇ ਆ ਥਾਣਾ ਪਤਾਰਾ ਜ਼ਿਲ੍ਹਾ jalandhar ਵਿਖੇ ਚੱਲ ਰਹੀ ਆ ਤੇ ਦਰਿਆਫਤ ਕਰ ਰਹੇ ਆ, ਜੋ ਸਾਹਮਣੇ ਆਊਗਾ ਤੱਥਾਂ ਦੇ ਆਧਾਰ ਤੇ ਇੱਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਅੱਛਾ ਜੀ। ਹੂੰ।
ਖੈਰ, ਦੋਨੇ ਧਿਰਾਂ ਦੇ ਵੱਲੋਂ ਲਗਾਏ ਗਏ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ, ਫਿਲਹਾਲ ਇਹ ਤਾਂ ਹੁਣ ਜਾਂਚ ਦਾ ਵਿਸ਼ਾ ਹੈ। ਪਰ ਦੇਖਿਆ ਜਾਵੇ ਤਾਂ ਅੱਜ ਕੱਲ ਪਵਿੱਤਰ ਰਿਸ਼ਤੇ ਵੀ ਤਾਰ-ਤਾਰ ਹੁੰਦੇ ਨਜ਼ਰ ਆ ਰਹੇ ਨੇ। Haqeeqat TV ਪੰਜਾਬੀ ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।